ਸਾਰੇ ਭਰਾ ਅਰਦਾਸ ਬੇਨਤੀ ਕਰਿਓ ਭਰਾ ਦੇ ਲਈ। ਭਰਾ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਨ ਜਾ ਰਿਹਾ ਮੈਨੂੰ ਲੱਗਦਾ। ਆਜੋ ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜੀ ਜਗ੍ਹਾ ਤੋਂ ਆਏ ਸੀਗੇ ਵੀਰੇ?
ਰਾਜਪੁਰੇ ਤੋਂ ਆਏ ਹਾਂ।
ਰਾਜਪੁਰੇ ਤੋਂ। ਤੇ ਜਾ ਆਏ, ਯਾਤਰਾ ਕਰੇ ਆਏ ਕਿ ਅੱਛਾ, ਜਾ ਰਹੇ ਆ ਜੀ।
ਜਾ ਰਹੇ ਹਾਂ ਵੀਰੇ।
ਤੇ ਕਿੰਨੇ ਕਿਲੋਮੀਟਰ ਆਪਾਂ ਕੱਢਤਾ ਵਾ?
250 ਕੱਢਦੇ ਜੀ।
250 ਕਿਲੋਮੀਟਰ, ਠੀਕ ਹੈ। ਬਾਕੀ ਸਮਾਨ ਸਮੂਨ ਸਾਰਾ ਹੈਗਾ ਆਪਣੇ ਕੋਲੇ?
ਹਾਂ ਜੀ ਹਾਂ, ਸਾਰਾ ਕੁਝ।
ਤੇ ਕੋਈ ਤੰਗ ਪਰੇਸ਼ਾਨੀ ਕੋਈ?
ਨਾ ਜੀ ਨਾ, ਕੋਈ ਨਹੀਂ ਹੈਗੀ।
ਠੀਕ ਹੈ, ਠੀਕ ਹੈ। ਤੇ ਖਾਣ ਪੀਣ ਦਾ ਕਿਵੇਂ?
ਖਾਣ ਪੀਣ ਦਾ ਜੀ ਲੰਗਰ ਵੀ ਆ ਜਾਂਦੇ ਜੀ।
ਠੀਕ ਹੈ, ਠੀਕ ਹੈ। ਆਪਣਾ ਨਾਂ ਕੀ ਆ?
ਜਸ਼ਨਦੀਪ ਸਿੰਘ ਜੀ।
ਜਸ਼ਨਦੀਪ ਸਿੰਘ।
ਹਾਂ ਜੀ।
ਠੀਕ ਹੈ, ਠੀਕ ਹੈ। ਤੇ ਬਾਕੀ ਹੋਰ ਕੋਈ ਰਸਤੇ ਵਿੱਚ ਕੋਈ ਦਿੱਕਤ?
ਨਾ ਨਾ ਵੀਰ, ਕੋਈ ਦਿੱਕਤ ਨਹੀਂ।
ਮੇਰੇ ਪਿੰਡ ਤੋਂ ਵੀ ਭਰਾ ਇੱਕ ਆ ਰਿਹਾ ਵਾ, ਉਹਨੇ ਕੱਲ੍ਹ ਨੂੰ ਤੁਰਨਾ ਵਾ।
ਠੀਕ ਹੈ ਜੀ। ਨਾ ਬਹੁਤ ਵਧੀਆ ਸਫ਼ਰ ਹੈ ਜੀ।
ਹਾਂਜੀ। ਤੇ ਕਦੋਂ ਤੁਰੇ ਕਰੋ ਸੀਗੇ ਤੁਸੀਂ?
ਮੈਂ ਪਰਸੋਂ ਤੁਰਿਆ ਸੀ ਵੀਰ, ਕੱਲ੍ਹ ਮੀਂਹ ਪੈ ਗਿਆ ਸੀ।
ਓਕੇ।
ਕੱਲ੍ਹ ਉੱਥੇ ਰਹਿ ਗਏ ਸੀ ਦੇਹਰਾਦੂਨ।
ਠੀਕ ਹੈ, ਠੀਕ ਹੈ। ਤੇ ਕਿੰਨੇ ਕਿਲੋਮੀਟਰ ਯਾਨੀ ਕਿ ਵੀ ਇੱਕ ਦਿਨ ਦੇ ਵਿੱਚ ਕੱਢ ਦਿੰਦੇ ਤੁਸੀਂ?
50-60 ਕੱਢ ਦਿੰਦੇ, 70 ਵੀ ਕੱਢ ਦਿੰਦੇ।
50, 60 ਜਾਂ 70 ਕਿਲੋਮੀਟਰ ਨਿਕਲ ਜਾਂਦਾ ਆਰਾਮ ਨਾਲ। ਠੀਕ ਹੈ, ਠੀਕ ਹੈ। ਤੇ ਆਪਣੀ ਪਹਿਲੀ ਯਾਤਰਾ ਵਾ ਕਿ?
ਪਹਿਲੀ ਯਾਤਰਾ ਵੀਰ।
ਠੀਕ ਆ। ਤੇ ਕੱਲ੍ਹ ਨੂੰ ਤੁਸੀਂ ਤੁਰਨਾ ਵਾ ਉਧਰ ਨੂੰ?
ਹਾਂ ਜੀ।
ਹੇਮਕੁੰਟ ਸਾਹਿਬ ਨੂੰ?
ਹਾਂ ਜੀ।
ਠੀਕ ਹੈ, ਠੀਕ ਹੈ ਵੀਰੇ, ਓਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬਾਈ ਜੀ ਦਾ। ਤੇ ਬਾਈ ਜੀ ਸਾਈਕਲ ਤੇ ਯਾਤਰਾ ਕਰਨ ਜਾ ਰਹੇ ਆ ਸ੍ਰੀ ਹੇਮਕੁੰਟ ਸਾਹਿਬ। ਬਾਕੀ ਆ ਬਾਈ ਜੀ ਦਾ ਤੁਸੀਂ ਸਮਾਨ ਵੇਖ ਸਕਦੇ ਆ। ਅਰਦਾਸ ਬੇਨਤੀ ਵੀ ਜ਼ਰੂਰ ਕਰਿਓ ਭਰਾ ਦੇ ਲਈ, ਵਾਹਿਗੁਰੂ ਭਰਾ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਹੋਰ ਵੀ ਇੱਧਰ ਭਰਾ ਖੜੇ ਆ ਮੋਟਰਸਾਈਕਲਾਂ ਤੇ। ਤੇ ਭਰਾ ਹੁਣ ਇਸ ਵਕਤ ਰਿਸ਼ੀਕੇਸ਼ ਪਹੁੰਚ ਚੁੱਕਿਆ ਵਾ।
ਕਿੱਥੋਂ ਆ ਵੀਰੇ?
ਹਾਂਜੀ?
ਕਿੱਥੋਂ ਆਏ?
ਮੋਗੇ ਤੋਂ ਆ ਵੀਰੇ।
ਮੋਗੇ ਤੋਂ?
ਹਾਂਜੀ।
ਦੂਰ ਤੋਂ ਆਇਆ ਯਾਰ। ਕਿੰਨੇ ਦਿਨ ਹੋ ਗਏ?
ਹਾਂਜੀ?
ਕਿੰਨੇ ਦਿਨ ਹੋ ਗਏ?
ਅਸੀਂ ਤਾਂ ਮੋਟਰਸਾਈਕਲ ਤੇ ਆਏ ਵੀਰੇ, ਆ ਬਾਈ ਆਇਆ ਵਾ ਇੱਧਰ ਰਾਜਪੁਰੇ ਤੋਂ।
ਪਹਿਲੀ ਯਾਤਰਾ ਵੀਰ।
ਠੀਕ ਆ। ਤੇ ਕੱਲ੍ਹ ਨੂੰ ਤੁਸੀਂ ਤੁਰਨਾ ਵਾ ਉਧਰ ਨੂੰ?
ਹਾਂ ਜੀ।
ਹੇਮਕੁੰਟ ਸਾਹਿਬ ਨੂੰ?
ਹਾਂ ਜੀ।
ਠੀਕ ਹੈ, ਠੀਕ ਹੈ ਵੀਰੇ, ਓਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬਾਈ ਜੀ ਦਾ। ਤੇ ਬਾਈ ਜੀ ਸਾਈਕਲ ਤੇ ਯਾਤਰਾ ਕਰਨ ਜਾ ਰਹੇ ਆ ਸ੍ਰੀ ਹੇਮਕੁੰਟ ਸਾਹਿਬ। ਬਾਕੀ ਆ ਬਾਈ ਜੀ ਦਾ ਤੁਸੀਂ ਸਮਾਨ ਵੇਖ ਸਕਦੇ ਆ। ਤੇ ਹੋਰ ਵੀ ਇੱਧਰ ਭਰਾ ਖੜੇ ਆ ਮੋਟਰਸਾਈਕਲਾਂ ਤੇ। ਤੇ ਭਰਾ ਹੁਣ ਇਸ ਵਕਤ ਰਿਸ਼ੀਕੇਸ਼ ਪਹੁੰਚ ਚੁੱਕਿਆ ਵਾ।
ਕਿੱਥੋਂ ਆ ਵੀਰੇ?
ਹਾਂਜੀ?
ਕਿੱਥੋਂ ਆਏ?
ਮੋਗੇ ਤੋਂ ਆ ਵੀਰੇ।
ਮੋਗੇ ਤੋਂ?
ਹਾਂਜੀ।
ਦੂਰ ਤੋਂ ਆਇਆ ਯਾਰ। ਕਿੰਨੇ ਦਿਨ ਹੋ ਗਏ?
ਹਾਂਜੀ?
ਕਿੰਨੇ ਦਿਨ ਹੋ ਗਏ?
ਅਸੀਂ ਤਾਂ ਮੋਟਰਸਾਈਕਲ ਤੇ ਆਏ ਵੀਰੇ, ਆ ਬਾਈ ਆਇਆ ਵਾ ਇੱਧਰ ਰਾਜਪੁਰੇ ਤੋਂ। ਆਪਣਾ ਕੋਈ ਪੇਜ ਵੀ ਚੱਲਦਾ ਹੈਗਾ ਕੋਈ ਕਿ ਉਦਾਂ ਹੀ?
ਨਾ ਵੀਰ, ਵੀਡੀਓ ਨਹੀਂ ਪਾਉਂਦੇ ਹੈਗੇ।
ਅੱਛਾ ਅੱਛਾ, ਉਦਾਂ ਹੀ, ਠੀਕ ਹੈ, ਠੀਕ।
ਸ਼ਰਧਾ ਹੈ।
ਹੈਂ?
ਸ਼ਰਧਾ ਨਾਲ ਆਇਆ।
ਹਾਂਜੀ ਸਾਰਾ।